ਆਇਰਨ ਮੈਨ Sardar Vallabhbhai Patel ਦੀ ਡੇਢ ਸੌ ਜਯੰਤੀ ਨੂੰ ਸਮਰਪਿਤ Patiala ਦੇ ਵਿੱਚ ਸਤਾਰਾਂ ਨਵੰਬਰ ਨੂੰ Unity March ਕੱਢਿਆ ਜਾਵੇਗਾ। ਇਸ Unity March ਦਾ ਉਦੇਸ਼ ਨੌਜਵਾਨਾਂ ਦੇ ਵਿੱਚ ਏਕਤਾ, ਦੇਸ਼ ਭਗਤੀ ਤੇ ਕਰਤੱਵ ਦੀ ਭਾਵਨਾ ਨੂੰ ਜਾਗਰੂਕ ਕਰਨਾ ਹੈ। Sardar Vallabhbhai Patel ਨੇ ਜਿਸ ਤਰ੍ਹਾਂ ਬਿਖਰੇ ਹੋਏ ਭਾਰਤ ਨੂੰ ਇੱਕ ਭਾਰਤ ਬਣਾਇਆ, ਉਸੇ ਭਾਵਨਾ ਨੂੰ ਇਹ ਮਾਰਚ ਅੱਗੇ ਵਧਾਏਗੀ। ਇਸ ਅਭਿਆਨ ਦੇ ਜ਼ਰੀਏ ਦੇਸ਼ ਦੇ ਨੌਜਵਾਨਾਂ ਨੂੰ ਇੱਕ ਭਾਰਤ ਅਤੇ ਆਤਮ ਨਿਰਭਰ ਭਾਰਤ ਦਾ ਆਦਰਸ਼ ਅਪਣਾਉਣ ਦੇ ਲਈ ਪ੍ਰੇਰਿਤ ਕਰੇਗੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਰਿਸਪੈਕਟਡ ਮੈਂਬਰਸ ਤੇ ਮੀਡੀਆ ਦਾ ਸਵਾਗਤ ਹੈ। Ministry of Youth Affairs and Sports ਦੁਆਰਾ Sardar Vallabhbhai Patel ਜੀ ਦੀ ਡੇਢ ਸੌਵੀਂ ਬਰਥ ਐਨੀਵਰਸਰੀ ਮਨਾਈ ਜਾ ਰਹੀ ਹੈ, ਜੋ ਕਿ ਪੂਰੇ ਦੇਸ਼ ਭਰ ਵਿੱਚ ਅਲੱਗ-ਅਲੱਗ ਪ੍ਰੋਗਰਾਮਸ ਆਰਗੇਨਾਈਜ਼ ਕੀਤੇ ਜਾ ਰਹੇ ਨੇ। ਮਾਈ ਭਾਰਤ Patiala ਦੁਆਰਾ Iron Man of India Vallabhbhai Patel ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਪੂਰੇ ਜ਼ਿਲ੍ਹੇ ਦੇ ਵਿੱਚ ਦੋ ਪਦਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਜੋ ਕਿ ਚੌਦਾਂ ਤਰੀਕ ਨੂੰ ਸਮਾਣਾ ਅਤੇ ਸਤਾਰਾਂ ਤਰੀਕ ਨੂੰ Patiala ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਵੱਲਭ ਭਾਈ ਪਟੇਲ ਜੀ ਭਾਰਤ ਦੇ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਹਨ ਤੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਕੱਤੀ ਅਕਤੂਬਰ ਨੂੰ ਇਹਨਾਂ ਦੀ ਬਰਥ ਐਨੀਵਰਸਰੀ ਮਨਾਈ ਜਾਂਦੀ ਹੈ, ਜੋ ਕਿ ਇੱਕ ਯੂਨਿਟੀ ਡੇ ਦੇ ਵਿੱਚ ਏਕਤਾ ਦਿਵਸ ਦੇ ਅਕੋਰਡਿੰਗ ਮਨਾਈ ਜਾਂਦੀ ਹੈ। ਇਸ ਮਾਈ ਭਾਰਤ ਪੋਰਟਲ ਦੇ ਉੱਤੇ ਛੇ ਅਕਤੂਬਰ ਨੂੰ ਆਨਰੇਬਲ ਮਿਨਿਸਟਰ ਡਾਕਟਰ ਮਨਸੁਖ ਮਾਂਡਵੀਆ ਜੀ ਨੇ, Minister of Youth Affairs and Sports, Government of India ਦੁਆਰਾ ਮਾਈ ਭਾਰਤ ਪੋਰਟਲ ਦੇ ਉੱਤੇ ਇਹਦਾ ਲਾਂਚ ਕੀਤਾ ਗਿਆ ਇਸ ਇਨੀਸ਼ੀਏਟਿਵ ਦਾ, ਤੇ ਇਹ ਪਾਰਟਿਸਪੈਂਟਸ ਆ ਜੋ ਇਸ ਪੋਰਟਲ ਦੇ ਉੱਤੇ, ਮਾਈ ਭਾਰਤ ਪੋਰਟਲ ਦੇ ਉੱਤੇ ਜਾ ਕੇ ਪਾਰਟਿਸਪੇਟ ਕਰ ਸਕਦੇ ਨੇ ਤੇ ਉਹਦੇ ਜੋ ਇੱਕ ਸੌ ਪੰਜਾਹ ਵਿਨਰਸ ਨੇ, ਉਹਨਾਂ ਨੂੰ ਨੈਸ਼ਨਲ ਪਦਯਾਤਰਾ ਦੇ ਵਿੱਚ ਪਾਰਟਿਸਪੇਸ਼ਨ ਦਿੱਤਾ ਜਾਏਗਾ। ਇਹ ਜੋ ਪ੍ਰੋਗਰਾਮ ਹੈ ਤਿੰਨ ਉਹਦੇ ਵਿੱਚ ਤਿੰਨ ਸਟੇਜਸ ਦੇ ਵਿੱਚ ਚੱਲ ਰਿਹਾ, ਛੇ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ। ਉਹਦੇ ਵਿੱਚ ਪ੍ਰੀ ਇਵੈਂਟ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਜਿਨ੍ਹਾਂ ਬਾਰੇ ਤੁਹਾਨੂੰ ਡਾਕਟਰ ਆਨੰਦ ਸਰ ਦੱਸਣਗੇ। ਐਂਡ ਸੈਕਿੰਡ ਸਟੇਜ ਹੈ ਇਕੱਤੀ ਅਕਤੂਬਰ ਤੋਂ ਪੱਚੀ ਨਵੰਬਰ ਤੱਕ, ਜਿਹਦੇ ਵਿੱਚ ਕਿ ਪੂਰੇ ਜ਼ਿਲ੍ਹੇ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਦੋ ਦੋ ਪਦਯਾਤਰਾ ਕਰਵਾਈਆਂ ਜਾ ਰਹੀਆਂ ਨੇ। ਉਹ ਇੱਕ ਨੈਸ਼ਨਲ, ਫਿਰ ਉਹਨਾਂ ਦੇ ਵਿੱਚ ਜੋ ਪਾਰਟਿਸਪੇਸ਼ਨ ਆ ਨੈਸ਼ਨਲ ਲੈਵਲ ਤੇ ਛੇ ਛੱਬੀ ਅਕਤੂਬਰ ਨਵੰਬਰ ਤੋਂ ਲੈ ਕੇ ਛੇ ਦਸੰਬਰ ਤੱਕ ਨੈਸ਼ਨਲ ਪਦ ਯਾਤਰਾ ਹੋਣੀ ਹੈ। ਉਹਦੇ ਵਿੱਚ ਇੱਕ ਸੌ ਬਵੰਜਾ ਕਿਲੋਮੀਟਰ ਦੀ ਜੋ ਰਹੇਗੀ ਸਪੇਸ ਕਵਰ ਕੀਤੀ ਜਾਏਗੀ, ਉਹ ਕਰਮਸੜ ਤੋਂ ਲੈ ਕੇ ਸਟੈਚੂ ਆਫ ਯੂਨਿਟੀ ਤੱਕ ਰਹੇਗੀ ਇਹ। ਹਾਂਜੀ, ਮੈਂ ਮਾਈ ਭਾਰਤ Patiala ਵੱਲੋਂ ਪੂਰੇ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਪਾਰਟਿਸਪੇਸ਼ਨ ਦਿਖਾਈ ਜਾਵੇ, ਤਾਂ ਜੋ ਇਹ ਸਰਕਾਰ ਦੁਆਰਾ ਚਲਾਇਆ ਗਿਆ ਇਸ ਸ਼ਰਧਾਂਜਲੀ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਸਫਲਤਾਪੂਰਵਕ ਮਨਾਇਆ ਜਾਵੇ।
ਮੈਂ ਵਿਜੇ ਕੁਮਾਰ ਗਰਗ, ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ Patiala ਸ਼ਹਿਰੀ। ਜੋ ਅੱਜ ਇਹ ਅਸੀਂ ਪ੍ਰੋਗਰਾਮ ਸਾਨੂੰ ਮੈਡਮ ਨੇ ਬੁਲਾਇਆ ਸੀ ਉਰੇ, ਸਾਡੀ ਭਾਰਤੀ ਜਨਤਾ ਪਾਰਟੀ ਸੈਂਟਰ ਵੱਲੋਂ ਇਹ ਪ੍ਰੋਗਰਾਮ ਵੱਲਭ ਭਾਈ ਪਟੇਲ ਜੀ ਦੀ ਜਿਹੜੀ ਪੁੰਨਿਆ ਤਿਥੀ ਹੈ ਇੱਕ ਸੌ ਪੰਜਾਹ, ਉਹਦੇ ਉੱਪਰ ਆਇਆ ਇਹ। ਤੇ ਜਿਵੇਂ ਦੱਸਿਆ ਵੀ ਚੌਦਾਂ ਤਰੀਕ ਤੇ ਸਤਾਰਾਂ ਤਰੀਕ ਨੂੰ Patiala 'ਚ ਇਹ ਦੋ ਪ੍ਰੋਗਰਾਮ ਹੋਣੇ ਨੇ।
ਇਹ ਸਰਕਾਰ ਪੱਧਰ ਤੇ ਵੀ ਹੋਣੇ ਨੇ, ਜਿੱਥੇ ਸਾਨੂੰ ਡਾਕਟਰ ਸਾਹਿਬ ਜਾਂ ਮੈਡਮ ਡਿਊਟੀ ਲਗਾਉਣਗੇ। ਸਾਡੀ ਭਾਰਤੀ ਜਨਤਾ ਪਾਰਟੀ Patiala ਪੂਰੀ ਤਨੋ ਮਨੋ ਉਹ ਪ੍ਰੋਗਰਾਮ 'ਚ ਹਿੱਸਾ ਲਏਗੀ। ਸਾਡੇ ਆਲਰੇਡੀ ਜ਼ਿਲ੍ਹੇ ਵੱਲੋਂ ਸਾਡੇ ਕੋਆਰਡੀਨੇਟਰ ਲੱਗੇ ਨੇ ਐਸ ਕੇ ਦੇਵ ਜੀ, ਉਹਨਾਂ ਨਾਲ ਗੁਰਿੰਦਰਪਾਲ ਕੋਨੀ ਕੋਨੀ ਕੰਸਲ ਜੀ ਤੇ ਸਾਡੇ ਅਨੁਜ ਖੋਸਲਾ ਜੀ। ਮੇਰੇ ਨਾਲ ਦੋਨੇ ਮੇਰੇ ਸਾਥੀ ਜ਼ਿਲ੍ਹਾ ਪ੍ਰਧਾਨ ਹਰਮੇਸ਼ ਡਕਾਲਾ ਜੀ ਔਰ ਜਸਪਾਲ ਗੰਗਰੋਲੀ ਜੀ। ਅੱਜ ਉਹ ਤਰਨ ਤਾਰਨ ਦੇ ਉਹਨਾਂ ਨੂੰ ਕਿਤੇ ਇਲੈਕਸ਼ਨ ਦੇ ਰਿਗਾਰਡਿੰਗ ਜਾਣਾ ਪਿਆ। ਉਹਨਾਂ ਦੋਨਾਂ ਦੇ ਮਹਾਮੰਤਰੀ ਸਾਡੇ ਅ, ਨੰਦਾ ਸਾਹਿਬ ਤੇ ਕੁਲਦੀਪ ਜੀ ਉਰੇ ਪਹੁੰਚੇ ਹੋਏ ਨੇ। ਉਹਨਾਂ ਦੀ ਦੋਨਾਂ ਟੀਮ ਉਰੇ ਆਈਆਂ ਹੋਈਆਂ ਨੇ। ਅਸੀਂ ਚੌਦਾਂ ਤਰੀਕ ਤੇ ਸਤਾਰਾਂ ਤਰੀਕ ਨੂੰ ਦੋਨੇ ਫੰਕਸ਼ਨ ਅਸੀਂ ਅਮ, ਮੈਡਮ ਨਾਲ ਮਿਲ ਕੇ ਗਵਰਨਮੈਂਟ ਦੇ ਪੱਧਰ ਤੇ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਅਸੀਂ ਆਪਣੀ ਟੀਮ ਵੱਲੋਂ ਪੂਰੀ ਉੱਥੇ ਹਾਜ਼ਰੀ ਲਗਾਵਾਂਗੇ। Patiala ਵਾਸੀਆਂ ਨੂੰ ਅਪੀਲ ਕਰਦੇ ਹਾਂ, ਯੂਥ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਇਹ ਵੱਲਭ ਭਾਈ ਜੀ ਦਾ ਪ੍ਰੋਗਰਾਮ ਹੈ, ਉਹਨਾਂ ਜੀਵਨੀ ਦਾ, ਉਹਨਾਂ ਜਨਮ ਦਿਨ ਦਾ, ਉਹਨਾਂ ਨੂੰ ਤੁਸੀਂ ਜ਼ਰੂਰ ਪੜ੍ਹੋ ਤੇ ਸਾਡੇ ਨਾਲ ਜੁਆਇਨ ਕਰੋ।
ਅ, ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਡਾਕਟਰ ਆਨੰਦ ਸਿੰਘ ਗਿੱਲ, ਅ, ਮੈਂ ਐਨਐਸਐਸ ਕੋਆਰਡੀਨੇਟਰ ਪੰਜਾਬੀ ਯੂਨੀਵਰਸਿਟੀ Patiala ਤੋਂ। ਅ, ਜਿਸ ਤਰ੍ਹਾਂ ਮੈਡਮ ਨੇ ਪਹਿਲਾਂ ਦੱਸਿਆ ਕਿ Sardar Vallabhbhai Patel ਦੀ ਇੱਕ ਸੌ ਪੰਜਾਹਵੀਂ ਬਰਥ ਐਨੀਵਰਸਰੀ ਲਈ ਮਿਨਿਸਟਰੀ ਆਫ ਯੂਥ ਅਫੇਅਰ ਵੱਲੋਂ ਆਪਾਂ ਨੂੰ ਪ੍ਰੋਗਰਾਮ ਆਇਆ ਜੀ, ਜਿਹਦੇ ਵਿੱਚ Unity March ਕਰਵਾ ਰਹੇ ਹਾਂ। ਐਂਡ ਉਸ Unity March ਤੋਂ ਪਹਿਲਾਂ ਅ, ਕਈ ਪ੍ਰੀ ਐਕਟੀਵਿਟੀਜ਼ ਹੈਗੀਆਂ ਨੇ ਜੋ ਅਸੀਂ ਅਲੱਗ-ਅਲੱਗ ਕਾਲਜਸ ਦੇ ਵਿੱਚ ਐਂਡ ਈਵਨ ਸਾਡੀ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ ਅਸੀਂ ਕਰਵਾ ਰਹੇ ਹਾਂ ਜੀ। ਅ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਸਾਰਾ ਆਪਣਾ ਇਹ ਅ, ਮਾਈ ਭਾਰਤ ਤੇ ਐਨਐਸਐਸ ਵੱਲੋਂ ਕੋਲੈਬੋਰੇਟ ਕਰਕੇ ਕੀਤਾ ਜਾਣਾ ਜੀ। ਤਾਂ ਉਹ ਆਪਣੇ Patiala ਡਿਸਟ੍ਰਿਕਟ ਦੇ ਵਿੱਚ ਅਸੀਂ ਅ, ਪੰਜਾਬੀ ਯੂਨੀਵਰਸਿਟੀ Patiala ਹੋ ਗਈ, ਥਾਪਰ ਯੂਨੀਵਰਸਿਟੀ ਹੋ ਗਈ ਐਂਡ ਦੋ ਯੂਨੀਵਰਸਿਟੀਜ਼ ਹੋਰ ਨੇ ਜੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਕਰਵਾ ਰਹੇ ਹਾਂ। ਸਾਡੇ ਜਿਹੜੇ ਐਨਐਸਐਸ ਦੇ ਵਲੰਟੀਅਰਸ ਨੇ, they will participate ਕਿ ਉਹ ਇਕੁਅਲੀ ਇਹਨਾਂ ਨਾਲ ਕੋਲੈਬੋਰੇਟ ਕਰਨਗੇ। ਐਂਡ ਜਿਹੜੀ ਪ੍ਰੀ ਇਵੈਂਟਸ ਨੇ ਉਹ ਸਾਰੀਆਂ ਸ- ਆਪਣੇ ਕਾਲਜਸ ਐਂਡ ਯੂਨੀਵਰਸਿਟੀ ਦੇ ਵਿੱਚ ਹੋ ਰਹੀਆਂ ਨੇ ਜੀ। ਪ੍ਰੀ ਇਵੈਂਟਸ ਦੇ ਵਿੱਚ ਜਿਸ ਤਰ੍ਹਾਂ ਸਾਡੇ ਅਸੀਂ ਅ, ਅ, ਜਿਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਾਂ ਜੀ, ਸਾਡੇ ਕੋਲੇ ਅ, ਦੋ ਸੌ ਅੱਸੀ ਯੂਨਿਟਸ ਨੇ ਐਨਐਸਐਸ ਦੀਆਂ ਜੀ ਤੇ ਇੱਕ ਸੌ ਅੱਸੀ ਕਾਲਜਸ ਦੇ ਵਿੱਚ ਚੱਲ ਰਹੇ ਨੇ। ਤਾਂ ਉੱਥੇ ਸਾਰੇ ਕਾਲਜਸ ਦੇ ਵਿੱਚ ਉਹ ਆਪਣੇ ਲੈਵਲ ਤੇ ਐਕਟੀਵਿਟੀਜ਼ ਹੋ ਰਹੀਆਂ ਨੇ, ਜਿਸ ਤਰ੍ਹਾਂ ਐਸੇ ਕੰਪੀਟੀਸ਼ਨਸ ਹੋ ਗਏ, then there is drug pledge ceremonies ਹੋ ਗਈ ਜੀ, then poster making ਹੋ ਗਿਆ ਐਂਡ ਇਸ ਤਰ੍ਹਾਂ ਦੇ ਕੰਪੀਟੀਸ਼ਨ ਜਿਹੜੇ ਆਪਣੇ ਪ- ਬ- ਪਟੇਲ ਜੀ ਨੇ ਉਹਨਾਂ ਦੀ ਲਾਈਫ ਦੇ ਉੱਤੇ। ਸੋ ਇਹ ਕਾਲਜਸ ਕਰਵਾ ਰਹੇ ਨੇ, ਕਈ ਅੱਜ ਵੀ ਕਰਵਾ ਰਹੇ ਨੇ ਜੀ। ਉਹਨਾਂ ਦੀਆਂ ਜੋ ਵੀ ਸਾਰੀਆਂ ਫੋਟੋਗ੍ਰਾਫਸ ਵਗੈਰਾ ਨੇ ਉਹ ਅੱਗੇ ਅਸੀਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਕ- ਖਤਮ ਹੋਊਗਾ ਜੀ, ਉਸ ਤੋਂ ਬਾਅਦ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਜੀ, ਚੌਦਾਂ ਤੇ ਸਤਾਰਾਂ ਨਵੰਬਰ ਨੂੰ ਪਦ ਯਾਤਰਾ ਰੱਖੀ ਹੋਈ ਹੈ, ਉਹਦੇ ਵਿੱਚ ਸਾਡੇ ਐਨਐਸਐਸ ਦੇ ਵਲੰਟੀਅਰਸ ਪਾਰਟਿਸਿਪੇਟ ਕਰਨਗੇ ਜੀ।
ਸਰ, ਇਹਦਾ ਉਦੇਸ਼ ਕੀ ਹੈ, ਮਤਲਬ Unity March ਦਾ?
ਇਹਦਾ ਉਦੇਸ਼ ਹੈ ਜੀ ਇਹ ਹੈ ਕਿ ਆਪਾਂ ਜਿਹੜਾ ਅੱਜ ਦਾ ਯੂਥ ਹੈ ਨੀ, ਉਹਨੂੰ ਇੱਕ ਯੂਨਿਟੀ, ਉਹਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਸਕੀਏ ਤਾਂ ਕਿ ਉਹਨਾਂ ਨੂੰ ਅ, ਪਤਾ ਲੱਗੇ ਕਿ ਅਸੀਂ ਯੂਨਿਟੀ ਦੇ ਵਿੱਚ ਰਹਿ ਕੇ ਅਸੀਂ ਅ, ਅੱਗੇ ਕਿਸ ਤਰ੍ਹਾਂ ਵੱਧ ਸਕਦੇ ਹਾਂ ਜੀ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬਾਕੀ ਹੋਰ ਪ੍ਰੋਗਰਾਮ ਵੀ ਚਲਾਏ ਰਹੇ ਨੇ, ਇਸ ਦੇ ਵਿੱਚ ਮਤਲਬ ਜਿਹੜੇ ਤੁਸੀਂ ਗੱਲ ਕੀਤੀ ਹੈ, ਬੱਚੇ ਵੀ ਆ ਸਕਦੇ ਨੇ ਇਹਦੇ ਵਿੱਚ ਜਾਂ ਕੋਈ ਯੂਥ ਦਾ ਸਪੈਸ਼ਲ?
ਜਿਹੜਾ ਜਿਹੜਾ ਜੀ ਪ੍ਰੀ ਇਵੈਂਟਸ ਦੀ, ਪ੍ਰੀ ਇਵੈਂਟਸ ਦੇ ਵਿੱਚ ਜਿਵੇਂ ਕਾਲਜ ਲੈਵਲ ਤੇ ਕਿਸੇ ਕਾਲਜ ਦੇ ਵਿੱਚ ਹੋ ਰਿਹਾ ਜੀ, ਤਾਂ ਉਸ ਕਾਲਜ ਦੇ ਬੱਚੇ ਪਾਰਟੀਸਪੇਟ ਕਰ ਰਹੇ ਨੇ।
ਜੀ, ਔਰ ਬਾਹਰੋਂ ਵੀ ਬੱਚੇ ਆ ਸਕਦੇ ਨੇ?
ਨਹੀਂ, ਬਾਹਰੋਂ ਕਰ ਸਕਦੇ ਨੇ, ਬਟ ਮੋਸਟਲੀ ਕਿਉਂਕਿ ਇਹ ਇਹ ਜਿਹੜੇ ਸਪੋਜ਼ ਜਿਸ ਤਰ੍ਹਾਂ ਅਸੀਂ ਕਿਸੇ ਵੀ ਕਾਲਜ ਹੈ, ਤਾਂ ਉੱਥੋਂ ਦੇ ਕਾਲਜ ਦੇ ਬੱਚੇ ਹੀ ਇਹਨਾਂ ਨੇ ਪਾਰਟੀਸਪੇਟ ਕੀਤਾ ਜੀ ਉਹਨਾਂ ਦੇ ਵਿੱਚ।
ਇਹਦੀ ਰਜਿਸਟ੍ਰੇਸ਼ਨ ਦਾ ਆਸਾਨੀ ਨਾਲ ਕਿਵੇਂ ਦੱਸ ਸਕਦੇ ਹੋ ਕਿ ਆਮ ਲੋਕਾਂ ਦੇ ਰਜਿਸਟ੍ਰੇਸ਼ਨ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰ ਸਕਦੇ ਹੋ?
ਪ੍ਰੀ ਇਵੈਂਟਸ ਲਈ ਪ੍ਰੀ ਇਵੈਂਟਸ ਲਈ ਕੋਈ ਰਜਿਸਟ੍ਰੇਸ਼ਨ ਲਿੰਕ ਨਹੀਂ ਹੈਗਾ ਜੀ, ਇਹ ਇੱਕ ਆਪਣੇ ਲੈਵਲ ਤੇ ਹੀ ਕਰਵਾ ਰਹੇ ਆ ਜੀ ਕਾਲਜ ਵਾਲੇ।
ਜੀ,
ਜਿਹੜਾ ਰਜਿਸਟ੍ਰੇਸ਼ਨ ਲਿੰਕ ਉਹ ਆਪਣਾ ਪਦ ਯਾਤਰਾ ਦੇ ਲਈ ਹੈ ਜੀ। ਜਿਹੜੇ ਉਹ ਬੱਚੇ ਪਦ ਯਾਤਰਾ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਨੇ, ਈਵਨ ਬੱਚੇ ਜਾਂ ਕੋਈ ਵੀ ਕਰਨਾ ਚਾਹੁੰਦਾ, ਤਾਂ ਉੱਥੇ ਜਾ ਕੇ ਉਹ ਰਜਿਸਟਰ ਕਰ ਸਕਦੇ ਨੇ।
ਉਹ ਉਹਦੇ ਲਈ ਕੀ ਕੋਈ ਸਕੈਨਰ ਵਗੈਰਾ ਹੈ ਜਾਂ ਕੋਈ ਵੈਬਸਾਈਟ ਹੈ?
ਕਿਊ ਆਰ ਕੋਡ ਵੀ ਹੈ ਜੀ ਤੇ ਮਾਈ ਭਾਰਤ ਪੋਰਟਲ ਹੈ ਜੀ, ਉਹਦੇ ਉੱਪਰ Patiala ਡਿਸਟ੍ਰਿਕਟ ਦਾ ਇੱਕ ਲਿੰਕ ਬਣਿਆ ਹੋਇਆ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੇ। ਤਾਂ ਉਹ ਲਿੰਕ 'ਤੇ ਆਪਾਂ ਕਲਿੱਕ ਕਰਕੇ ਜੀ ਸਿੱਧਾ ਉਹ ਉੱਤੇ ਰਜਿਸਟ੍ਰੇਸ਼ਨ ਲਿੰਕ ਆਪਣਾ ਹੈ, ਉੱਤੇ ਰਜਿਸਟ੍ਰੇਸ਼ਨ ਪੇਜ 'ਤੇ ਪਹੁੰਚ ਜਾਂਦੇ ਹਾਂ ਅਤੇ ਉਹਦੇ ਉੱਪਰ ਆਪਣਾ ਨਾਮ ਐਂਟਰ ਕਰਨਾ, ਫੋਨ ਐਂਟਰ ਕਰਕੇ, ਵੈਰੀ ਸਿੰਪਲ ਪ੍ਰੋਸੈਸ ਹੈ, ਦੋ ਮਿੰਟ ਦੇ ਵਿੱਚ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਂਦੀ।
ਮੋਸਟਲੀ ਦੇਖਿਆ ਕਿ ਜਿਹੜਾ ਯੂਥ ਅੱਜ ਕੱਲ੍ਹ ਮੋਬਾਈਲ ਦੇ ਵਿੱਚ ਬਿਜ਼ੀ ਰਹਿੰਦਾ ਹੈਗਾ, ਇਹਨਾਂ ਚੀਜ਼ਾਂ ਵੱਲ ਬਹੁਤ ਘੱਟ ਧਿਆਨ ਜਾਂਦਾ ਹੈਗਾ, ਕਿਉਂਕਿ ਸਵੇਰੇ ਉੱਠਦੇ ਹੀ ਲੇਟ ਨਹੀਂ ਲੇਟ ਨਾਈਟ ਸੌਣਾ ਹੈਗਾ।
ਹਾਂਜੀ,
ਕੁਝ ਕਹਿਣਾ ਚਾਹੋਗੇ ਯੂਥ ਨੂੰ ਸਪੈਸ਼ਲੀ?
ਯੂਥ ਲਈ ਜੀ ਇਸੇ ਲਈ ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਵਾਉਂਦੇ ਹਾਂ, ਜਿਸ ਤਰ੍ਹਾਂ ਹੁਣ ਅਸੀਂ ਕਰਵਾਇਆ ਜੀ ਅਵੇਅਰਨੈਸ ਪ੍ਰੋਗਰਾਮ ਕਰਵਾਏ ਨੇ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ। ਉਹ ਇਹ ਕਿ ਯੂਥ ਨੂੰ ਇਕੱਠਾ ਕਰਕੇ ਅਸੀਂ ਅਲੱਗ-ਅਲੱਗ ਕਲਾਸਿਸ ਦੇ ਸਾਰੇ ਡਿਪਾਰਟਮੈਂਟਸ ਉਹਨਾਂ ਨੂੰ ਇਸੇ ਬਾਰੇ ਅਵੇਅਰਨੈਸ ਕਰਦੇ ਹਾਂ ਕਿ ਆਪਾਂ ਇਹ ਮੋਬਾਈਲ ਜਿਹੜਾ, ਕਿਉਂਕਿ ਅੱਜ ਕੱਲ੍ਹ ਸਾਰੇ ਇਹਦੇ ਵਿੱਚ ਹੀ ਡਿਪੈਂਡੈਂਟ ਹੋ ਗਏ ਨੇ ਜੀ, ਤਾਂ ਇਸ ਤੋਂ ਬਾਹਰ ਵੀ ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਇੰਟਰਸਟ ਹੈ ਜੀ ਇਹਦੇ ਵਿੱਚ ਪੈਦਾ ਕਰ ਸਕੀਏ, ਉਹਦੇ ਰਿਲੇਟਡ ਹੀ ਇਹ ਪ੍ਰੋਗਰਾਮ ਸਾਰੇ ਕਰਵਾਏ ਜਾ ਰਹੇ ਨੇ।
ਕਈ ਯੂਥ ਦੇ ਇਹੋ ਜਿਹੇ ਵੀ ਲੋਕ ਨੇ ਜਿਹੜੇ ਅ, Sardar Vallabhbhai Patel ਬਾਰੇ ਜਾਣਕਾਰੀ ਨਹੀਂ ਰੱਖਦੇ ਹੈਗੇ, ਕਿਉਂਕਿ ਨਵੇਂ ਬੱਚੇ ਹੈ ਤੇ ਉਹਨਾਂ ਨੂੰ ਮੋਬਾਈਲ ਤੱਕ ਹੀ ਸੀਮਤ ਹੈ, ਉਹਨਾਂ ਲਈ ਕੁਝ ਮੈਸੇਜ?
ਬਿਲਕੁਲ ਜੀ, ਉਹਨਾਂ ਲਈ ਸਰ ਇਹੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਆਪਣੇ ਜਿਹੜਾ ਇਤਿਹਾਸ ਹੈ ਜੀ ਆਪਣਾ ਇੰਡੀਆ ਦਾ, ਉਹਦੇ ਬਾਰੇ ਪਤਾ ਹੋਵੇ, ਪਤਾ ਲੱਗੇ। ਇਸੇ ਕਰਕੇ ਅਸੀਂ ਇਹ ਇਹ ਪ੍ਰੋਗਰਾਮ ਹੈ ਜਾਂ ਅੱਗੇ ਵੀ ਹੋਰ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਹਾਂ, ਕਿਉਂਕਿ ਇਹ ਜਾਣਕਾਰੀ ਬੱਚਿਆਂ ਲਈ ਬਹੁਤ ਜ਼ਰੂਰੀ ਹੈ ਜੀ। ਜੇ ਉਹਨਾਂ ਨੂੰ ਆਪਣਾ ਇਤਿਹਾਸ ਪਤਾ ਹੋਊਗਾ ਤਾਂ ਅੱਗੇ ਉਸੇ ਤਰ੍ਹਾਂ ਹੀ ਉਹ ਆਪਣਾ ਫਿਊਚਰ ਬਣਾ ਸਕਦੇ ਨੇ।
ਜਿਵੇਂ ਤੁਸੀਂ ਯੂਨੀਵਰਸਿਟੀ ਦੀ ਗੱਲ ਕੀਤੀ ਹੈਗੀ ਹੈ, ਤੁਸੀਂ ਇਹ ਪ੍ਰੋਗਰਾਮ ਵੀ ਕਰਾ ਰਹੇ ਹੈਗੇ ਹੋ, ਕੋਈ ਹੋਰ ਮਤਲਬ ਅ, ਰਸਤਾ ਹੈ ਕੋਈ ਬੱਚਿਆਂ ਨੂੰ ਇਸ ਬਾਰੇ ਸੁਨੇਹਾ ਦੇਣ ਦਾ? ਜਿਵੇਂ ਤੁਸੀਂ ਗੱਲ ਕਰ ਰਹੇ ਹੋ ਡਿਜੀਟਲੀ ਆਪਾਂ ਸੁਨੇਹਾ ਲਈ, ਕਿਉਂਕਿ ਤੁਹਾਡੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਜੋ ਤੁਸੀਂ ਦੇ ਰਹੇ ਹੋ, ਵਿਚਾਰ ਦੇ ਰਹੇ ਹੋ ਜਾਂ ਜੋ ਤੁਸੀਂ ਪ੍ਰੋਵਾਈਡ ਕਰ ਰਹੇ ਹੋ, ਲੋਕਾਂ ਤੱਕ ਜਾਂ ਮਤਲਬ ਜਿਹੜੇ ਯੂਥ ਤੱਕ ਪਹੁੰਚ ਨਹੀਂ ਰਹੀਆਂ।
ਇਹ ਤਰੀਕਾ ਜੀ ਇਹੀ ਹੈ ਕਿ ਅਸੀਂ ਆਪਾਂ ਨੂੰ, ਕਿਉਂਕਿ ਅੱਜ ਕੱਲ੍ਹ ਜਿਹੜਾ ਮੋਬਾਈਲਾਂ ਦਾ ਜ਼ਮਾਨਾ ਹੈਗਾ, ਅਗਰ ਆਪਾਂ ਕੋਈ ਵੀ ਇਵੈਂਟ ਅਸੀਂ ਪਲਾਨ ਕਰ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ, ਤਾਂ ਉਹਦੀ ਵੱਧ ਤੋਂ ਵੱਧ ਇਨਫੋਰਮੇਸ਼ਨ ਬੱਚਿਆਂ ਤੱਕ ਪਹੁੰਚਾਈ ਜਾ ਸਕੇ, ਉਹਦੇ ਲਈ ਅਸੀਂ ਮੀਡੀਆ ਦੇ ਨਾਲ ਰਾਬਤਾ ਕਾਇਮ ਕਰਦੇ ਹਾਂ ਜੀ। ਸਾਡੇ ਆਪਣੇ ਸੋਸ਼ਲ ਮੀਡੀਆ ਪੇਜਿਸ ਬਣੇ ਹੋਏ ਨੇ, ਜਿਸ ਤਰ੍ਹਾਂ ਮਾਈ ਭਾਰਤ ਪੋਰਟਲ ਹੈ ਜੀ, ਉਹ ਇੱਕ ਕੰਬਾਈਨਡ ਪਲੇਟਫਾਰਮ ਕਰਤਾ ਜਿੱਥੇ ਕੋਈ ਵੀ ਬੱਚਾ ਰਜਿਸਟਰ ਕਰ ਸਕਦਾ ਹੈ, ਕਿਸੇ ਵੀ ਇਵੈਂਟ 'ਚ ਉਹਨੇ ਪਾਰਟੀਸਪੇਟ ਕਰਨਾ ਜੇ, ਐਂਡ ਇਵਨ ਤੁਸੀਂ ਕੱਲ੍ਹ ਨੂੰ ਕਿਸੇ ਜੋਬਸ ਲਈ ਅਪਲਾਈ ਕਰਨਾ ਜਾਂ ਤੁਸੀਂ ਕਿਸੇ ਚੀਜ਼ ਰਿਲੇਟਡ ਇਨਫੋਰਮੇਸ਼ਨ ਲੈਣੀ ਹੈ, ਤਾਂ ਉਹ ਤੁਹਾਨੂੰ ਸਿੰਗਲ ਪਲੇਟਫਾਰਮ 'ਤੇ ਅਵੇਲੇਬਲ ਹੋਏਗੀ।
Star News Punjabi T V ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.